ਇਹ ਪੁਲਿਸ ਨੇ ਇਹਨਾਂ ਦਾ ਦੇਖਿਆ ਜਿਹਨਾਂ ਦਾ ਕੰਡੇ ਟੈਕ ਵਾਲੀ ਪੁਲਿਸ ਇਸ ਨੂੰ ਇੱਥੇ ਲੈ ਕੇ ਆਈ ਜਦੋਂ ਤਾਂ ਹੈਰਾਨ ਦੀ ਬਜਾਏ ਇਸਨੇ ਪਿਸਤਲ ਕੱਢ ਕੇ ਪੁਲਿਸ ਤੇ ਦੋ ਰਾਉਂਡ ਫਾਇਰ ਕਰ ਦਿੱਤੇ ਜਵਾਬੀ ਫਾਇਰ ਐਸ ਐਚਓ ਸਿਟੀ ਵੱਲੋਂ ਵੀ ਕੀਤਾ ਗਿਆ ਜੋ ਗੈਂਗਸਟਰ ਦੀ ਲੱਤ ਦੇ ਵਿੱਚ ਲੱਗਾ ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਪੁਲਿਸ ਨੂੰ ਮੌਕੇ ਤੇ ਪਿਸਤਲ ਅਤੇ ਕਾਰਤੂਸ ਵੀ ਬਰਾਮਦ ਹੋਏ ਸਰ ਕੀ ਹੈ ਮਾਮਲਾ ਕੀ ਹੋਇਆ ਜੀ ਅੱਜ ਬਟਾਲਾ ਪੁਲਿਸ ਵਿੱਚ ਸਿਟੀ ਪੁਲਿਸ ਵੱਲੋਂ ਇੱਕ ਮੁਕੱਦਮਾ ਦਰਸੀਗਾ ਜਿਹਦੇ ਵਿੱਚ ਦੋਸ਼ੀ ਮੋਹਿਤ ਏਲੀਅਸ ਕਾਕਾ son of satpal singh ਇਹ ਗਾਂਧੀ कॅम्प ਦਾ ਰਹਿਣ ਵਾਲਾ ਸੀਗਾ ਇਹਦੇ ਉੱਤੇ ਪਹਿਲਾਂ ਵੀ ਮੁਕੱਦਮੇ ਦਰਸੀਗੇ ਕੁਝ ਮਹੀਨਾ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਅਤੇ ਰੀਸੈਂਟ ਬਟਾਲੇ ਦੇ ਵਿੱਚ ਜਿਹੜੇ 4-5 ਵਾਰਦਾਤਾਂ ਹੋਈਆਂ ਜਿੰਨਾਂ ਵਿੱਚ ਗੋਲੀਆਂ ਚਲਾਈਆਂ ਗਈਆਂ ਸੀਗਾ ਇਹ ਯੂਥ ਜਿਹੜੇ ਹੈਗੇ ਸੀ ਮੁੰਡਿਆਂ ਵੱਲੋਂ ਉਦੇ ਵਿੱਚ ਇਹਨਾਂ ਮਾਲ ਸੀਗਾ ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰ ਦਾ ਗ੍ਰੰਥਕੜ ਵੇਖੇ ਹੋਈ ਸੀ ਫਿਰ ਸ਼ੇਰਪੁਰ ਵਿਖੇ ਇਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਐਸਐਲ ਬਾਬਾ ਕਾਲਜ ਜਿਹੜਾ ਹੈਗਾ ਉਥੇ ਦੋ ਗਟਾਂ ਦੇ ਵਿੱਚ ਗੋਲੀ ਚੱਲੀ ਸੀ ਤੇ ਉਥੇ ਇਹਦੇ ਵੱਲੋਂ ਗੋਲੀ ਚਲਾਈ ਗਈ ਸੀ ਤੇ ਲਾਸਟ ਜਿਹੜੀ ਇਹਨੇ ਗਾਂਧੀ ਕੈਂਪ ਹੈ ਉਹਦੇ ਵਿੱਚ ਤਿੰਨ ਲੋਕਾਂ ਨੂੰ ਇੰਜਰਡ ਕੀਤਾ ਸੀਗਾ ਗੋਲੀ ਚਲਾ ਕੇ ਇਸ ਤੋਂ ਇਲਾਵਾ ਇਹ ਕਿੰਨੇ ਲੜਾਈ ਵੀ ਵਿੱਚ ਵੀ ਸ਼ਾਮਿਲ ਸੀਗਾ ਸੋ ਅੱਜ ਜੋ ਐਸਐਚਓ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਮਿੰਦੋਸੀ ਆ ਕੀ ਇਹਨੇ ਇਨਕਸ਼ਾਫ ਕੀਤਾ ਸੀਗਾ ਕਿ ਇਸ ਥਿੰਦ ਪਿੰਡ ਦੀ ਰਕਬੇ ਦੇ ਵਿੱਚ ਇੱਥੇ ਨਹਿਰ ਦੇ ਕੰਡੇ ਇੰਨੇ ਹੈਰੋਇਨ ਚੁਪਾ ਕੇ ਰੱਖੀ ਹੋਈ ਹੈ ਜੋ ਕਿ ਇਹ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਰਾਹੁਲ ਦਾਤਰ ਇੱਕ ਇਥੇ ਦਾ ਨਟੋਰੀਅਸ ਕ੍ਰਾਈਮਨਲ ਹੈ ਬਟਾਲੇ ਦਾ ਉਹ ਤੇ ਇੱਕ ਅਮਰ ਅੰਡਾ ਜਿਹੜਾ ਉਹ ਵੀ ਇਥੋਂ ਦਾ ਨਟੋਰੀਅਸ ਕ੍ਰਾਈਮਨਲ ਹੈ ਪੁਰਾਣੇ ਇਥੋਂ ਕ੍ਰਾਈਮਨਲ ਨੇ ਜਿਨ੍ਹਾਂ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਉਹਨਾਂ ਲਈ ਇਹ ਕੰਮ ਕਰਦਾ ਸੀਗਾ ਰਾਇਨ ਦਾ ਕੰਮ ਆਦਾਨ-ਪ੍ਰਦਾਨ ਕਰਦਾ ਸੀਗਾ ਤੇ ਇਹਨੇ ਹੈਰੋਇਨ ਇੱਥੇ ਲਗਾ ਕੇ ਰੱਖੀ ਹੋਈ ਹੈ ਪੁਲਿਸ ਆਪਣੇ ਵੱਲੋਂ ਇੱਥੇ ਹੈਰੋਇਨ ਦੀ ਰਿਕਵਰੀ ਵਾਸਤੇ ਆਈ ਸੀਗੀ ਸਮੇਤ ਡੀਐਸਪੀ ਸਾਹਿਬ ਐਸਐਚਓ ਸਾਹਿਬ ਇੱਥੇ ਆਈ ਸੀਗੇ ਬਟ ਇੱਥੇ ਆ ਕੇ ਜਦੋਂ ਪੁਲਿਸ ਵੱਲੋਂ ਹੈਰੋਇਨ ਦੀ ਰਿਕਵਰੀ ਵਾਸਤੇ ਇਧਰ ਇਹਨੂੰ ਅਪਰੋਚ ਕੀਤਾ ਗਿਆ ਤੇ ਇੱਥੋਂ ਉਹਨੇ ਚੱਕਮਾ ਦਿੰਦੇ ਹੋਏ ਇਹ ਪਤਾ ਲੱਗਾ ਕਿ ਇੱਥੇ ਉਹਨੇ ਅ ਵੈਪਨ ਲਕੋਇਆ ਹੋਇਆ 34 ਦਾ ਜਿਹੜਾ ਵੈਪਨ ਹੈ ਇਥੇ ਨੇ ਲਕੋਇਆ ਹੋਇਆ ਸੀ ਉਸ ਪੁਆਇੰਟ ਦੇ ਉੱਤੇ ਜਿੱਥੇ ਕੀ ਹੈਰੋਇਨ ਦੀ ਉਹਨੇ ਇਨਕਸ਼ਾਫ ਕੀਤਾ ਸੀਗਾ ਤੇ ਵੈਪਨ ਫੜਦੇ ਹੀ ਉਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜੋ ਉਹਨੇ ਪੁਲਿਸ ਪਾਰਟੀ ਦੇ ਉੱਤੇ ਦੋ ਫਾਇਰ ਕੀਤੇ ਤੇ ਪੁਲਿਸ ਪਾਰਟੀ ਦੇ ਵਿੱਚੋਂ ਸਾਡੇ ਐਸ ਐਚ ਓ ਸਿਟੀ ਵੱਲੋਂ ਸੁਖਵਿੰਦਰ ਵੀ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਉਹਦੇ ਵੱਲ ਫਾਇਰ ਕੀਤਾ ਗਿਆ ਜੋ ਇੱਕ ਫਾਇਰ ਉਹਦੇ ਸੱਜੀ ਲੱਤ ਦੇ ਉੱਤੇ ਲੱਗਾ ਜਿਹਦੇ ਨਾਲ ਉਹ ਨਿਊਟਰਾਈਜ਼ ਹੋ ਗਿਆ ਤੇ ਉਹਨੇ ਜਿਹੜਾ ਉੱਥੇ ਮੌਕੇ ਤੇ ਡਿੱਗ ਗਿਆ ਪੁਲਿਸ ਵੱਲੋਂ ਇਮੀਡੀਏਟਲੀ ਜਿਹੜਾ ਦੋਸ਼ੀ ਸੀਗਾ ਉਹਨੂੰ ਮੈਡੀਕਲ ਸਹਾਇਤਾ ਦੇਣ ਦੇ ਖਾਤਰ ਉਹਨੂੰ ਇਮੀਡੀਏਟਲੀ ਜਿਹੜਾ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਕਿ ਉੱਥੇ ਲਿਜਾਇਆ ਗਿਆ ਤੇ ਦੋ ਦਿਨ ਪਹਿਲਾਂ ਜੀ ਤੁਹਾਡੀ ਪੁਲਿਸ ਪਾਰਟੀ ਵੱਲੋਂ ਬੜੀ ਮੁਸ਼ਕਲ ਬਣਾਉਂਦੇ ਜੀ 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 85 ਲੱਖ ਪੰਜ ਕੇਸ ਹੋ ਰਹੇ ਸੀ ਜੀ ਲਗਾਤਾਰੇ ਗੋਲੀਆਂ ਚਲਾਉਂਦੇ ਸੀ ਕਿ ਲੱਗਦਾ ਕਿੰਨਾ ਕੁ ਕ੍ਰਿਮੀਨਲ ਜਿਹੜਾ ਹੁਣ ਮਾਹੌਲ ਆ ਉਸ ਨੂੰ ਖੱਲਪੇ ਜੀ ਕ੍ਰਿਮੀਨਲ ਮਾਹੌਲ ਨੂੰ ਪੂਰੀ ਪੂਰੀ ਠਲ ਪਾਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਟ ਇਹ ਰੀਸੈਂਟ ਸਾਡੇ ਵਾਸਤੇ ਵੀ ਬੜਾ ਇੱਕ ਚੈਲੰਜ ਹੋ ਗਿਆ ਸੀਗਾ ਕਿ ਜਦੋਂ ਇਹ ਇਕੱਠੀਆਂ ਹੀ 4-5 ਵਾਰਦਾਤਾ ਇਹਨਾਂ ਨੇ ਬੈਕ ਟੂ ਬੈਕ ਕੀਤੀਆਂ ਸੀਗੀਆਂ ਤੇ ਉਹਦੇ ਨਾਲ ਕਾਰਨ ਸ਼ਹਿਰ ਦੇ ਵਿੱਚ ਬੜਾ ਹੀ ਇੱਕ ਤਣਾਅਪੂਰਨ ਮਾਹੌਲ ਇਹਨਾਂ ਨੇ ਕ੍ਰੀਏਟ ਕਰ ਦਿੱਤਾ ਹੈ ਚਾਹੇ ਆਪਸ ਵਿੱਚ ਦੋ ਗੋਟ ਜਿਹੜੀ ਆਪੋਜ਼ਿਟ ਗਰੁੱਪ ਹੈ ਉਹ ਲਾਂਡਰ ਸਰਜਨ ਲਾਂਡਰ ਸਰਜਨ ਲਾਂਡਰ ਜਿਹੜਾ ਆਪੋਜ਼ਿਟ ਗਰੁੱਪ ਹੈ ਉਹਦੇ ਇਹਨਾਂ ਦੇ ਆਪਸ ਵਿੱਚ ਚਾਹੇ ਲੜ ਰਹੀ ਬਟ ਸ਼ਹਿਰ ਵਾਸੀਆਂ ਵਾਸਤੇ ਬੜੀ ਸਹਿਮ ਦਾ ਮਾਹੌਲ ਸੀਗਾ ਤਾ ਨਾਪੂਰਨ ਮਾਹੌਲ ਸੀਗਾ ਜਿਵੇਂ ਆਈਦਨ ਖਬਰ ਲੱਗਦੀ ਸੀਗੀ ਕਿ ਸ਼ਹਿਰ ਬਟਾਲਾ ਦੇ ਵਿੱਚ ਗੋਲੀ ਚੱਲੀ ਸੋ ਇਹਨਾਂ ਨੂੰ ਬੜੀ ਹੀ ਪਹਿਲੋ ਤੇ ਬੜੇ ਹੀ ਜਿਹੜਾ ਹੈਗਾ ਹੌਸਲੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਬੜੇ ਹੀ ਟੈਕਨੀਕਲੀ ਇਹਨਾਂ ਨੂੰ ਪਹਿਲੋ ਟਰੇਸ ਕੀਤਾ ਤੇ ਫਿਰ ਬੜੀ ਹੀ ਬਹਾਦਰੀ ਦੇ ਨਾਲ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਸੋ ਅੱਜ ਇੱਥੇ ਜਿਹੜਾ ਇਹਨਾਂ ਦਾ ਮੇਨ ਪਾਰਟ ਉਸ ਜਿਹੜੇ ਇੰਡੀ ਰਿਕਵਰੀ ਵਾਸਤੇ ਆਏ ਸੀਗੇ ਲੇਕਿਨ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਲੁਕਾਇਆ ਹੋਇਆ ਵੈਪਨ ਸੀਗਾ ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਿਹਦੇ ਜਵਾਬੀ ਫਾਇਰ ਦੇ ਵਿੱਚ ਸੈਲਫ ਡਿਫੈਂਸ ਵਿੱਚ ਅਸੀਂ ਫਾਇਰ ਕੀਤਾ ਉਹਦੇ ਲੱਗਾ